ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸਾਰੇ ਸ਼ਰੋਮਣੀ ਅਕਾਲੀ ਦਲ ਦੀ ਜਿਹੜੀ ਟੀਮ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਪ੍ਰਧਾਨ ਸਾਹਿਬ ਦੇ ਹੁਕਮਾਂ ਤੇ ਜੋ ਅੜਾਂ ਦੀ ਮਾਰਚ ਸਾਡੇ ਪੈਣਪਰਾ ਸਾਡੇ ਆਏ ਐ ਉਹਨਾਂ ਦੀ ਮਦਦ ਤੇ ਜਿਹੜਾ ਸ਼ਰੋਮਣੀ ਅਕਾਲੀ ਦਲ ਨੇ ਪ੍ਰਧਾਨ ਸਾਹਿਬ ਨੇ ਉਪਰਾਲਾ ਕੀਤਾ ਅੱਜ ਅਸੀਂ ਚਮਕੌਰ ਸਾਹਿਬ ਦੇ ਨੇੜੇ ਦੁਗਰੀ ਪਿੰਡ ਚ ਆਏ ਆ ਜਿੱਥੇ ਜਿਹੜਾ ਜਿਵੇਂ ਪ੍ਰਧਾਨ ਸਾਹਿਬ ਨੇ 500 ਟਰੱਕ ਦਾ ਇੱਕ ਐਲਾਨ ਕੀਤਾ ਸੀ ਕਿ ਜਿਹੜਾ ਸਾਈਲੇਜ ਦਾ ਮੱਕੀ ਦੇ ਆਚਾਰ ਦਾ ਜਿਹੜਾ ਡੰਗਰ ਪਸ਼ੂਆਂ ਵਾਸਤੇ ਉਹ ਅਸੀਂ ਭੇਜਾਂਗੇ ਸੋ ਇੱਥੋਂ ਅਸੀਂ ਤਕਰੀਬਨ ਇਸ ਸਾਈਲੇਜ ਪਲਾਂਟ ਤੋਂ ਤਕਰੀਬਨ 750 ਟਰੱਕ ਸਾਡਾ ਜਾਣਾ ਹੈ 20 ਤਰੀਕ ਨੂੰ ਤੇ ਤਕਰੀਬਨ ਤਕਰੀਬਨ 20000 ਕੁਇੰਟਲ ਉਹਦੇ ਵਿੱਚ ਸਾਈਲੇਜ ਜਾਣਾ ਬਾਕੀ ਅਲੱਗ-ਅਲੱਗ ਥਾਵਾਂ ਤੋਂ ਹੋਰ ਜਿਹੜੇ ਸਾਈਲੇਜ ਪਲਾਂਟ ਹੈ ਉੱਥੇ ਲੱਗੇ ਹੋਏ ਆ ਸੋ ਹੁਣ ਜਿਵੇਂ ਪਾਣੀ ਥੋੜਾ ਘਟ ਗਿਆ ਰਸਤੇ ਬਣ ਗਏ ਪਹੁੰਚਣ ਤੋਂ ਪਿੰਡਾਂ ਤੱਕ ਪਹੁੰਚਣਾ ਥੋੜਾ ਰਸਤੇ ਵੀ ਬਣ ਗਏ ਸੜਕਾਂ ਕਲੀਅਰ ਹੋਈਆਂ ਹੁਣ ਲੋਡ ਹੈ ਬੜੀ ਸੋ ਹੁਣ ਸਾਰੀ ਟੀਮ ਸਾਡੀ ਡਿਸਟ੍ਰੀਬਿਊਸ਼ਨ ਦੇ ਸਿਸਟਮ ਦੇ ਵਿੱਚ ਲੱਗ ਗਈ ਹੈ ਚਾਹੇ ਉਹ ਫੋਗਿੰਗ ਮਸ਼ੀਨਸ ਹੋਣ ਉਹ ਵੀ 2-3 ਦਿਨਾਂ ਦੇ ਵਿੱਚ ਸਾਰੀਆਂ ਟਿਕਾਣੇ ਤੇ ਪਹੁੰਚ ਜਾਣਗੀਆਂ ਕੁਝ ਸਾਈਲੇਜ ਸਾਡਾ ਸਾਡੇ ਗੋਡਾਊਨਾਂ ਦੇ ਵਿੱਚ ਪਹਿਲਾਂ ਪਹੁੰਚ ਚੁੱਕਿਆ ਜਿੱਥੇ ਅਸੀਂ ਸਟੋਰੇਜ ਗੋਡਾਊਨ ਆਫ ਦੇ ਬਣਾਏ ਹੈ ਤੇ ਕੁਛ ਅਸੀਂ ਹੁਣ ਭੇਜ ਰਹੇ ਹਾਂ ਜਿਵੇਂ ਮੈਂ ਇੱਥੇ ਜ਼ਿਕਰ ਕੀਤਾ ਜੱਸੜ ਸਾਈਲੇਜ ਇੱਥੇ ਡੁਗਰੀ ਪਿੰਡ ਚ 20000 ਕੁਆਂਟਲ ਇਥੋਂ ਸਾਈਲੇਜ ਪਸ਼ੂਆਂ ਆਸਤੇ ਜਿਹੜੇ ਬੇਜੁਬਾਨੇ ਵਿਚਾਰੇ ਜਾਨਵਰ ਹੜਾਂ ਦੀ ਮਾਰ ਚੋਂ ਵੀ ਆਏ ਉਹਨਾਂ ਆਸਤੇ ਇਥੋਂ ਅੱਜ ਦੇਖਣ ਆਏ ਆ ਕਿਉਂਕਿ ਅਗਲੇ 1.5 ਦਿਨ ਚ ਇਥੋਂ ਲੋਡਿੰਗ ਸ਼ੁਰੂ ਹੋਣੀ ਹੈ ਫਿਰ ਇਥੋਂ ਡਿਸਪੈਚ ਕਰਾਂਗੇ ਜਿੱਥੇ ਜਿੱਥੇ ਲੋਡ ਹੈ ਸਾਡੇ ਜ਼ਿਲ੍ਹਿਆਂ ਤੋਂ ਟੀਮਾਂ ਉਹਨਾਂ ਹਲਕਿਆਂ ਤੋਂ ਟੀਮਾਂ ਆਉਣਗੀਆਂ ਜਿੰਨਾ ਜਿੰਨਾ ਜਿਹਨੂੰ ਲੋਡ ਹੈ ਉਹ ਸਾਰੇ ਇਥੋਂ ਲੈ ਕੇ ਜਾਣਗੇ ਸੋ ਸਾਰੀ ਸ਼ਰੋਮਨੀ ਅਕਾਲੀ ਦਲ ਦੀ ਟੀਮ ਸਾਰੇ ਵਰਕਰ ਇਹਨਾਂ ਇਸ ਔਖੇ ਸਮੇਂ ਦੇ ਵਿੱਚ ਲੋਕਾਂ ਦੀ ਮਦਦ ਵਿੱਚ ਜੁਟਿਆ ਚਾਹੇ ਫਿਰ ਉਹ ਸਾਇਲੇਜ ਇਕੱਠੇ ਕਰਨ ਤੇ ਹੈ ਚਾਹੇ ਕਣਕਾਂ ਦਾ 21 ਲੱਖ ਕੁਇੰਟਲ ਜਿਹੜਾ ਆਖਿਆ ਉਹ ਵੀ ਸਰਟੀਫਾਈਡ ਬੀਜ ਜਿਹੜਾ 1 ਲੱਖ ਕੁਇੰਟਲ ਅਸੀਂ ਪਚਾਉਣਾ ਹੈ ਸੋ ਜੋ ਮੈਂ ਅਪੀਲ ਬੇਨਤੀ ਸਭ ਨੂੰ ਕਰਦਾ ਕਿ ਜਿੰਨੇ ਜੋਗਾ ਕੋਈ ਹੈ ਉਹ ਮਦਦ ਕਰੇ ਐਸ ਵੇਲੇ ਤਾਂ ਰੁਪਈਆ ਰੁਪਈਆ ਸਹਾਈ ਹੈ ਉਹਨਾਂ ਲੋਕਾਂ ਵਾਸਤੇ ਤੇ ਜਿਨ੍ਹਾਂ ਨੇ ਇਸ ਔਖੇ ਸਮੇਂ ਦੇ ਵਿੱਚ ਮਦਦ ਕੀਤੀ ਚਾਹੇ ਉਹ ਕੋਈ ਕਲਾਕਾਰ ਸੀ ਸਾਡੇ ਐਨ ਆਰ ਆਈ ਭੈਣ ਭਰਾ ਸੀ ਚਾਹੇ ਹੋਰ ਵੀ ਸਧਾਰਨ ਲੋਕ ਸੀ ਕਿਉਂਕਿ ਇਸ ਵੇਲੇ ਤਾਂ ਰੁਪਈਏ ਨੇ ਵੀ 10 ਰੁਪਈਏ ਦਾ ਕੰਮ ਕੀਤਾ ਅਸੀਂ ਸਭ ਦਾ ਧੰਨਵਾਦ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ